Rajveer Jawanda ਦੀ ਮੌਤ ਨੂੰ ਹਾਲੇ ਕੁਝ ਹੀ ਦਿਨ ਹੋਏ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਲੋਕਾਂ ਨੇ ਹੁਣ ਉਸ ਦੀ ਪਤਨੀ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਹੈ। ਰਾਜਵੀਰ ਦੀ ਮੌਤ ਤੋਂ ਬਾਅਦ ਸਾਰਾ ਪੰਜਾਬ ਸੋਗ ਵਿੱਚ ਡੁੱਬਿਆ ਹੋਇਆ ਹੈ। ਉਸ ਦੇ ਲੱਖਾਂ ਚਾਹਣ ਵਾਲੇ ਅੱਜ ਵੀ ਇਹ ਯਕੀਨ ਨਹੀਂ ਕਰ ਪਾ ਰਹੇ ਕਿ ਉਹਨਾਂ ਦਾ ਪਿਆਰਾ ਕਲਾਕਾਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਪਰ ਇਹਨਾਂ ਸਭ ਦੇ ਵਿਚਕਾਰ ਕੁਝ ਲੋਕ ਅਜਿਹੇ ਵੀ ਨੇ ਜੋ ਸੰਵੇਦਨਾ ਜਤਾਉਣ ਦੀ ਬਜਾਏ ਸੋਸ਼ਲ ਮੀਡੀਆ ਤੇ ਰਾਜਵੀਰ ਦੀ ਪਤਨੀ ਦੇ ਕੱਪੜਿਆਂ ਤੇ ਉਸ ਦੇ ਵਿਹਾਰ ਨੂੰ ਲੈ ਕੇ ਬੇਹੂਦਾ ਟਿੱਪਣੀਆਂ ਕਰ ਰਹੇ ਨੇ। ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਜੋ YouTube ਇਹ ਵੀਡੀਓ ਪੰਜਾਬ ਦੇ ਹੋਰ ਵੀ ਲੋਕਾਂ ਤੱਕ ਪਹੁੰਚਾ ਦੇਵੇ। ਰਾਜਵੀਰ ਜਵੰਦਾ ਦੀ ਮੌਤ ਨੂੰ ਹਾਲੇ ਸਿਰਫ ਅੱਠ ਦਿਨ ਹੋਏ ਨੇ, ਚਿਤਾ ਦੀ ਰਾਖ ਵੀ ਠੰਡੀ ਨਹੀਂ ਹੋਈ ਤੇ ਸੋਸ਼ਲ ਮੀਡੀਆ ਤੇ ਲੋਕ ਤਰ੍ਹਾਂ-ਤਰ੍ਹਾਂ ਦੇ ਸਵਾਲ ਉਠਾਉਣ ਲੱਗ ਪਏ ਨੇ। ਕੁਝ ਯੂਜ਼ਰ ਇਹ ਕਹਿ ਰਹੇ ਨੇ ਕਿ ਰਾਜਵੀਰ ਦੀ ਪਤਨੀ ਨੇ ਅੰਤਿਮ ਸੰਸਕਾਰ ਦੇ ਸਮੇਂ ਹੱਥ ਵਿੱਚ ਪਰਸ ਕਿਉਂ ਫੜਿਆ ਹੋਇਆ ਸੀ। ਕੋਈ ਪੁੱਛ ਰਿਹਾ ਹੈ ਕਿ ਉਸਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। ਕੁਝ ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਉਸ ਨੂੰ ਪਹਿਲਾਂ ਕਿਸੇ ਬੁਟੀਕ ਤੋਂ ਚਿੱਟੇ ਕੱਪੜੇ ਖਰੀਦ ਕੇ ਫਿਰ ਅੰਤਿਮ ਸੰਸਕਾਰ 'ਚ ਆਉਣਾ ਚਾਹੀਦਾ ਸੀ। ਸੋਚੋ, ਇੱਕ ਔਰਤ ਜਿਸਨੇ ਹੁਣੇ ਹੀ ਆਪਣੇ ਪਤੀ ਨੂੰ ਗੁਆਇਆ ਹੈ, ਜਿਸ ਦਾ ਜੀਵਨ ਦਾ ਸਭ ਤੋਂ ਵੱਡਾ ਸਹਾਰਾ ਖੋ ਗਿਆ, ਜਿਸ ਤੇ ਇੱਕ ਪਲ ਵਿੱਚ ਦੁੱਖਾਂ ਦਾ ਪਹਾੜ ਟੁੱਟ ਪਿਆ, ਉਸ ਤੇ ਵੀ ਲੋਕ ਟਿੱਪਣੀਆਂ ਕਰਨ ਤੋਂ ਨਹੀਂ ਚੁੱਕ ਰਹੇ। ਲੋਕ ਉਸ ਦੇ ਕੱਪੜਿਆਂ ਦੇ ਰੰਗ ਤੇ ਸਵਾਲ ਉਠਾ ਰਹੇ ਨੇ, ਉਸ ਦੇ ਚਿਹਰੇ ਦੇ ਹਾਵ ਭਾਵਾਂ ਤੇ ਚਰਚਾ ਕਰ ਰਹੇ ਨੇ ਤੇ ਇੱਥੋਂ ਤੱਕ ਕਹਿ ਰਹੇ ਨੇ ਕਿ ਉਸ ਨੂੰ ਦੁੱਖ ਨਹੀਂ ਲੱਗ ਰਿਹਾ। ਰਾਜਵੀਰ ਜਵੰਦਾ ਉਹੋ ਜਿਹਾ ਇਨਸਾਨ ਸੀ ਜੋ ਆਪਣੀ ਨਿੱਜੀ ਜ਼ਿੰਦਗੀ ਨੂੰ ਹਮੇਸ਼ਾ ਕੈਮਰੇ ਤੋਂ ਦੂਰ ਰੱਖਦਾ ਸੀ। ਉਸ ਨੇ ਕਦੇ ਵੀ ਆਪਣੀ ਪਤਨੀ ਦੀ ਤਸਵੀਰ ਸੋਸ਼ਲ ਮੀਡੀਆ ਤੇ ਨਹੀਂ ਪਾਈ। ਉਹ ਹਮੇਸ਼ਾ ਆਪਣੇ ਕੰਮ, ਆਪਣੇ ਸੰਗੀਤ ਤੇ ਆਪਣੇ ਪ੍ਰਸ਼ੰਸਕਾਂ ਵਿੱਚ ਹੀ ਵਿਅਸਤ ਰਹਿੰਦਾ ਸੀ। ਪਰ ਹੁਣ ਜਦੋਂ ਉਹ ਇਸ ਦੁਨੀਆ ਵਿੱਚ ਨਹੀਂ ਰਿਹਾ ਤਾਂ ਉਹੀ ਪਤਨੀ ਜੋ ਹਮੇਸ਼ਾ ਲਾਈਮਲਾਈਟ ਤੋਂ ਦੂਰ ਰਹਿੰਦੀ ਸੀ, ਅਚਾਨਕ ਲੋਕਾਂ ਦੇ ਨਿਸ਼ਾਨੇ ਤੇ ਆ ਗਈ ਹੈ। ਲੋਕ ਇਹ ਤੱਕ ਕਹਿ ਰਹੇ ਨੇ ਕਿ ਰਾਜਵੀਰ ਦੀ ਪਤਨੀ ਉਸ ਦੇ ਨਾਲ ਨਹੀਂ ਰਹਿੰਦੀ ਸੀ। ਕਈ ਯੂਜ਼ਰਾਂ ਨੇ ਲਿਖਿਆ ਕਿ ਜੇ ਦੋਵੇਂ ਇਕੱਠੇ ਰਹਿੰਦੇ ਤਾਂ ਉਹਨਾਂ ਦੀ ਕੋਈ ਨਾ ਕੋਈ ਤਸਵੀਰ ਤਾਂ ਜ਼ਰੂਰ ਸੋਸ਼ਲ ਮੀਡੀਆ ਤੇ ਹੁੰਦੀ। ਪਰ ਇਹ ਕੋਈ ਨਹੀਂ ਸੋਚਦਾ ਕਿ ਹਰ ਇਨਸਾਨ ਆਪਣੀ ਨਿੱਜੀ ਜ਼ਿੰਦਗੀ ਨੂੰ ਵੱਖਰੇ ਢੰਗ ਨਾਲ ਜਿਉਂਦਾ ਹੈ। ਕੁਝ ਲੋਕ ਆਪਣੀ ਪਰਸਨਲ ਲਾਈਫ ਨੂੰ ਲੋਕਾਂ ਦੇ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ। ਕੀ ਇਸ ਵਿੱਚ ਕੋਈ ਬੁਰਾਈ ਹੈ? ਸੋਸ਼ਲ ਮੀਡੀਆ ਤੇ ਇੱਕ ਯੂਜ਼ਰ ਪ੍ਰਿੰਸ ਸੋਹੀ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਕਿ ਜਿਵੇਂ ਸੰਦੀਪ ਨੰਗਲ ਅੰਬ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਨਾਲ ਕੋਈ ਇਨਸਾਫ ਨਹੀਂ ਹੋਇਆ ਸੀ, ਉਹੋ ਜਿਹਾ ਕੁਝ ਰਾਜਵੀਰ ਦੀ ਪਤਨੀ ਨਾਲ ਵੀ ਗਲਤ ਹੋ ਸਕਦਾ ਹੈ। ਉਸਨੇ ਇਹ ਤੱਕ ਕਿਹਾ ਕਿ ਉਹ ਅੰਤਿਮ ਸੰਸਕਾਰ ਦੇ ਦਿਨ ਪਰਸ ਫੜੇ ਤੇ ਮਾਸਕ ਲਾਏ ਹੋਏ ਸੀ, ਕੀ ਉਸ ਨੂੰ ਕੋਈ ਦੁੱਖ ਨਹੀਂ? ਇੱਕ ਹੋਰ ਯੂਜ਼ਰ ਐਮ ਸਟੀਲੋ ਨੇ ਲਿਖਿਆ ਕਿ ਅੰਤਿਮ ਸੰਸਕਾਰ ਦੇ ਦਿਨ ਰਾਜਵੀਰ ਦੀ ਪਤਨੀ ਨੇ ਹਰੇ ਰੰਗ ਦਾ ਸੂਟ ਪਾਇਆ ਸੀ ਤੇ ਜਦੋਂ ਅਸਥੀਆਂ ਵਿਸਰਜਨ ਲਈ ਗਈ ਤਾਂ ਉਸਨੇ ਕਾਲਾ ਸੂਟ ਪਾਇਆ ਸੀ। ਇਹਨਾਂ ਦੋਹਾਂ ਮੌਕਿਆਂ ਤੇ ਉਹ ਪਰਸ ਫੜੇ ਹੋਈ ਸੀ ਤੇ ਲੋਕਾਂ ਨੇ ਇਸ ਨੂੰ ਵੀ ਉਸ ਦੀ ਭਾਵਨਾਵਾਂ ਦੀ ਘਾਟ ਨਾਲ ਜੋੜ ਦਿੱਤਾ। ਇਹ ਸਭ ਸੁਣ ਕੇ ਵਾਕਈ ਦਿਲ ਟੁੱਟ ਜਾਂਦਾ ਹੈ। ਇੱਕ ਔਰਤ ਜਿਸ ਦਾ ਸਾਰਾ ਸੰਸਾਰ ਉੱਜੜ ਗਿਆ, ਜੋ ਅਜੇ ਸਦਮੇ ਤੋਂ ਬਾਹਰ ਵੀ ਨਹੀਂ ਆਈ, ਲੋਕ ਉਸ ਦੇ ਕੱਪੜਿਆਂ ਦੇ ਰੰਗ ਤੇ ਹੱਥ ਵਿੱਚ ਫੜੇ ਪਰਸ ਨੂੰ ਉਸ ਦੇ ਦੁੱਖ ਦੀ ਗਹਿਰਾਈ ਨਾਲ ਜੋੜ ਕੇ ਆਂਕਣ ਲੱਗੇ ਨੇ। ਕੀ ਕਿਸੇ ਦੇ ਦੁੱਖ ਨੂੰ ਸਿਰਫ ਉਸ ਦੇ ਕੱਪੜਿਆਂ ਨਾਲ ਮਾਪਿਆ ਜਾ ਸਕਦਾ ਹੈ? ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਬਿਲਕੁਲ ਠੀਕ ਲਿਖਿਆ, ਸਿਰਫ ਘਟੀਆ ਸੋਚ ਵਾਲੇ ਲੋਕ ਹੀ ਕਿਸੇ ਔਰਤ ਦੇ ਸੂਟ ਦੇ ਰੰਗ ਦੇਖ ਕੇ ਉਸ ਦੇ ਦੁੱਖ ਦਾ ਅੰਦਾਜ਼ਾ ਲਾਉਂਦੇ ਨੇ। ਹਰ ਇਨਸਾਨ ਆਪਣਾ ਦੁੱਖ ਵੱਖਰੇ ਢੰਗ ਨਾਲ ਜ਼ਾਹਿਰ ਕਰਦਾ ਹੈ। ਕੋਈ ਚੁੱਪ ਰਹਿ ਕੇ ਸਭ ਸਹਿ ਲੈਂਦਾ ਹੈ, ਕੋਈ ਅੰਸੂ ਵਹਾ ਕੇ, ਕੋਈ ਆਪਣੇ ਅੰਦਰੋਂ ਟੁੱਟ ਜਾਂਦਾ ਹੈ, ਪਰ ਬਾਹਰੋਂ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ ਹੈ। ਪਤਾ ਨਹੀਂ ਇਹ ਦੁਨੀਆ ਇੰਨੀ ਬੇਰਹਿਮ ਕਿਉਂ ਹੋ ਗਈ ਹੈ। ਲੋਕ ਹੁਣ ਕਿਸੇ ਦੇ ਦੁੱਖ ਵਿੱਚ ਨਾਲ ਦੇਣ ਦੀ ਬਜਾਏ ਸੋਸ਼ਲ ਮੀਡੀਆ ਤੇ ਉਸ ਦੇ ਕੱਪੜੇ, ਉਸ ਦਾ ਚਿਹਰਾ ਤੇ ਇੱਥੋਂ ਤੱਕ ਕਿ ਉਸ ਦੇ ਤਰੀਕੇ ਤੇ ਵੀ ਟਿੱਪਣੀ ਕਰਨ ਲੱਗ ਪਏ ਨੇ। ਰਾਜਵੀਰ ਜਵੰਦਾ ਦੀ ਪਤਨੀ ਦਾ ਦਰਦ ਸ਼ਾਇਦ ਉਹ ਖੁਦ ਵੀ ਠੀਕ ਤਰ੍ਹਾਂ ਬਿਆਨ ਨਹੀਂ ਕਰ ਸਕਦੀ। ਉਸ ਦਾ ਸਾਰਾ ਸੰਸਾਰ ਉੱਜੜ ਗਿਆ ਹੈ। ਉਸ ਦਾ ਸਾਥੀ, ਉਸ ਦਾ ਹਮਸਫਰ, ਉਸ ਦਾ ਘਰ, ਸਭ ਕੁਝ ਖੋ ਗਿਆ। ਤੇ ਅਜਿਹੇ ਵਿੱਚ ਜਦੋਂ ਲੋਕ ਉਸ ਤੇ ਸਵਾਲ ਉਠਾਉਂਦੇ ਨੇ, ਤਾਂ ਇਹ ਸਿਰਫ ਉਸ ਦੇ ਦਿਲ ਨੂੰ ਨਹੀਂ, ਸਗੋਂ ਇਨਸਾਨੀਅਤ ਨੂੰ ਵੀ ਠੇਸ ਪਹੁੰਚਾਉਂਦਾ ਹੈ। ਸ਼ਾਇਦ ਸਾਨੂੰ ਹੁਣ ਇਹ ਸਮਝਣ ਦੀ ਲੋੜ ਹੈ ਕਿ ਕਿਸੇ ਦੇ ਦੁੱਖ ਦੀ ਗਹਿਰਾਈ ਕੱਪੜਿਆਂ ਦੇ ਰੰਗ ਨਾਲ ਨਹੀਂ, ਉਸ ਦੇ ਚਿਹਰੇ ਦੀ ਥਕਾਵਟ ਤੇ ਉਸ ਦੇ ਟੁੱਟੇ ਹੋਏ ਮਨ ਨਾਲ ਮਹਿਸੂਸ ਕੀਤੀ ਜਾ ਸਕਦੀ ਹੈ। ਪਰ ਅਫਸੋਸ, ਅੱਜ ਦੀ ਇਸ ਵਿਅਸਤ ਤੇ ਸੰਵੇਦਨਹੀਨ ਦੁਨੀਆ ਵਿੱਚ ਲੋਕਾਂ ਕੋਲ ਕਿਸੇ ਦੇ ਦਰਦ ਨੂੰ ਸਮਝਣ ਲਈ ਸਮਾਂ ਨਹੀਂ ਬਚਿਆ। ਉਹ ਸਿਰਫ ਸੋਸ਼ਲ ਮੀਡੀਆ ਤੇ ਉਂਗਲਾਂ ਚਲਾਉਂਦੇ ਨੇ ਤੇ ਕਿਸੇ ਦੀ ਰੂਹ ਨੂੰ ਘਾਇਲ ਕਰ ਦਿੰਦੇ ਨੇ। ਰਾਜਵੀਰ ਜਵੰਦਾ ਹੁਣ ਇਸ ਦੁਨੀਆ ਵਿੱਚ ਨਹੀਂ ਹੈ, ਪਰ ਜੋ ਲੋਕ ਉਸ ਦੀ ਪਤਨੀ ਤੇ ਉਂਗਲਾਂ ਉਠਾ ਰਹੇ ਨੇ, ਸ਼ਾਇਦ ਉਹ ਭੁੱਲ ਗਏ ਨੇ ਕਿ ਕਿਸੇ ਸ਼ਖਸ ਨੂੰ ਖੋਣ ਦਾ ਦਰਦ ਕੀ ਹੁੰਦਾ ਹੈ। ਅਜਿਹੇ ਸਮੇਂ 'ਚ ਜੇ ਅਸੀਂ ਕੁਝ ਨਹੀਂ ਕਰ ਸਕਦੇ, ਤਾਂ ਘੱਟੋ-ਘੱਟ ਕਿਸੇ ਦੇ ਜ਼ਖਮਾਂ ਤੇ ਨਮਕ ਤਾਂ ਨਹੀਂ ਛਿੜਕਣਾ ਚਾਹੀਦਾ। ਤਾਂ ਗਾਇਜ਼, ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ। ਜੇ ਤੁਸੀਂ ਵੀ ਇਸੇ ਤਰ੍ਹਾਂ ਪੰਜਾਬ ਦੀਆਂ ਲੇਟੈਸਟ ਖਬਰਾਂ ਜਾਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਤੁਸੀਂ ਪੰਜਾਬ ਦੀਆਂ ਨਵੀਆਂ ਖਬਰਾਂ ਸਭ ਤੋਂ ਪਹਿਲਾਂ ਜਾਣ ਸਕੋ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।